ਸ਼ਰੇਆਮ ਪੰਚਾਇਤ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਂ ਮੁੰਡੇ ਦੇ ਨਾਲ ਤੇ ਮੁੰਡੇ ਦੇ ਪਰਿਵਾਰ ਵਾਲਿਆਂ ਦੇ ਨਾਲ ਕੋਈ ਸੰਪਰਕ ਨਹੀਂ ਰੱਖਣਾ, ਇਹ ਮੁੰਡਾ ਅਨਪੜ੍ਹ ਹੈ, ਇਹਨੂੰ ਜਿਹੜਾ ਰਹਿਣ ਦਾ ਨਹੀਂ ਪਤਾ, ਸਹਿਣ ਦਾ ਨਹੀਂ ਪਤਾ। ਤਾਂ ਮੁੰਡੇ ਤੇ ਜਿਹੜੇ ਮਾਤਾ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਜਦੋਂ ਗੱਲਬਾਤ ਕਰਨੀ ਕੁੜੀ ਨੇ ਤੁਹਾਡੇ ਨਾਲ, ਤੁਹਾਡੇ ਮੁੰਡੇ ਦੇ ਨਾਲ ਬੰਦ ਕਰਤੀ ਸੀ, ਪੰਜ ਸਾਲਾਂ ਬਾਅਦ ਇਹ ਬਾਹਰੋਂ ਆਇਆ, ਪਰਿਵਾਰ ਦੀ ਪੰਜਾਂ ਸਾਲਾਂ ਦੇ ਵਿੱਚ ਸਥਿਤੀ ਕੀ ਸੀ?
ਪੁੱਤ, ਇਹੋ ਜਿਹਾ ਹਾਲਤ ਅਸੀਂ ਤਾਂ ਮਾਂ ਪੁੱਤ ਨਿੱਤ ਸਰਪਿਆ ਪੀਂਦੇ ਸੀ। ਅਸੀਂ ਤਾਂ ਮਰੇ ਚੰਗੇ ਆ। ਮੇਰਾ ਪੁੱਤ ਮਿਹਣੇ ਸੁਣਦਾ ਲੋਕਾਂ ਦੇ, ਆ ਜਾਂਦਾ ਤੇਰਾ ਜਹਾਜ਼, ਵਗ ਜਾ, ਕਦੋਂ ਜਾਵੇਂਗਾ। ਪੁੱਤ, ਸਾਨੂੰ ਪਤਾ ਹੈ ਜਿਹੜਾ ਸਾਡਾ ਹੱਥਾਂ 'ਚ ਟੁੱਕ ਰਹਿ ਜਾਂਦਾ ਸੀ। ਇਹਨੇ ਤਾਂ ਮੁੜ ਕੇ ਮੇਰੇ ਪੁੱਤ ਨਾਲ ਗੱਲ ਨਹੀਂ ਕਰੀ। ਡਾਇਣ ਨੇ ਸਾਡਾ ਘਰ ਪੱਟਤਾ। ਪੁੱਤ, ਸਾਡਾ ਘਰ ਹੀ ਤਾਂ ਆਦੀ ਪੱਟਣ ਨੂੰ। ਅੱਜ ਤਾਂ ਸਾਰਾ ਕੁਝ ਵੇਚਤਾ। ਟਰੈਕਟਰ ਸੀ ਪੁੱਤ ਇਹਦਾ ਸੋਹਣਾ, ਉਹ ਵੇਚਿਆ, ਕਿੱਲਾ ਜ਼ਮੀਨ ਦਾ ਵੇਚ ਕੇ ਲਾਤਾ। ਇੰਨੇ ਰੁਪਈਏ ਲਾ ਕੇ ਅੱਜ ਮੇਰਾ ਪੁੱਤ ਸਰਪਿਆ ਪੀਂਦਾ। ਮੈਂ ਕਿੱਧਰ ਜਾਵਾਂ ਪੁੱਤ? ਮੈਨੂੰ ਪਿੰਡ ਦੇ ਮਿਹਣੇ ਦਿੰਦੇ, ਤੇਰਾ ਪੁੱਤ ਕੈਨੇਡਾ ਵਗ ਗਿਆ, ਤੂੰ ਤਾਂ ਕੈਨੇਡਾ ਵਾਲੇ ਦੀ ਮਾਂ ਹੈ। ਪੁੱਤ, ਮੇਰੇ ਤੋਂ ਗੱਲ ਨਹੀਂ ਹੁੰਦੀ, ਮੈਂ ਵਾਲਿਆ
ਇਹ ਇਹ ਹਾਲਤ ਹੈ, ਇਹ ਹਾਲਤ ਹੈ ਪਰਿਵਾਰਾਂ ਦੀ।
ਕਿਆ ਪੁੱਤ, ਮੇਰਾ ਇੱਕ ਪੁੱਤ ਬਚ ਜਾ, ਮੈਨੂੰ ਕੁਛ ਨਹੀਂ ਚਾਹੀਦਾ।
ਇਹ ਹਾਲਤ ਹੈ,
ਮੇਰਾ ਪੁੱਤ ਮਰ ਜਾਂਦਾ, ਇਹਨਾਂ ਦਾ ਕੁਛ ਨਹੀਂ ਜਾਂਦਾ, ਤਾਂ ਠੱਗਣੀਆਂ ਹੋ ਗਈਆਂ ਕੁੜੀਆਂ ਦਾ।
ਇਹ ਇਹ ਤੁਸੀਂ ਹਾਲਤ ਕਰਤੀ ਪਰਿਵਾਰ ਦੀ, ਇਹ ਹਾਲਤ ਕਰਤੀ ਤੁਸੀਂ।
ਆ ਸਾਡਾ ਘਰ ਪੱਟਦਾ।
ਮੈਂ ਕੀ ਹਾਲਤ ਕਰਤੀ?
ਹੂੰ
ਏਦਾਂ ਦੀ ਕੀ ਗੱਲ ਆ? ਜਦੋਂ ਮੈਂ ਕਹਿ ਰਹੀ ਹਾਂ ਨਾ ਵੀ ਮੈਂ ਉਹਨਾਂ ਨੂੰ ਬਾਹਰ ਤੋਰ ਦੂੰਗੀ, ਲੈ ਕੇ ਜਾਊਂਗੀ ਇਹਨਾਂ ਨੂੰ ਬਾਹਰ।
ਹੂੰ ਤੁਸੀਂ ਹਲੇ ਹਲੇ ਵੀ ਤੁਸੀਂ ਹੰਕਾਰ ਦੇ ਵਿੱਚ ਗੱਲ ਕਰ ਰਹੇ ਆ, ਤੁਹਾਡਾ ਹਲੇ ਵੀ ਹੰਕਾਰ ਢਾਲਾ ਨਹੀਂ ਗਿਆ।
ਜਿਵੇਂ ਤੁਸੀਂ ਮਰਜ਼ੀ ਸਮਝੋ, ਠੀਕ ਆ, ਪਰ ਮੈਂ ਇਹਨਾਂ ਨਾਲ ਗੱਲ ਖਤਮ ਆ।
ਹੂੰ
ਮੈਂ ਇਹਨਾਂ ਨਾਲ ਰਹਿਣਾ ਨਹੀਂ ਚਾਹੁੰਦੀ।
ਕੀ ਕਾਰਨ?
ਮੈਂ ਮੈਨੂੰ ਨਹੀਂ ਪਸੰਦ, ਮੇਰੀ ਲਾਈਫ ਆ। ਇਹ ਅਨਪੜ੍ਹ ਨਾਲ ਮੈਂ ਵਿਆਹ ਕਰਾਉਂਗੀ?
ਤੁਸੀਂ ਵਿਆਹ ਹੀ ਪਹਿਲਾਂ ਕਿਉਂ ਕਰਾਇਆ? ਤੁਸੀਂ ਕਹਿੰਦੇ ਪਸੰਦ ਨਹੀਂ, ਫਿਰ ਵਿਆਹ ਹੀ ਪਹਿਲਾਂ ਕਿਉਂ ਕਰਾਇਆ? ਵਿਆਹ ਹੀ ਨਾ ਕਰਾਉਂਦੇ।
ਮੇਰੀ ਗੱਲ,
ਤੁਸੀਂ ਪਰਿਵਾਰ ਦੀ ਜ਼ਿੰਦਗੀ ਬਰਬਾਦ ਕਰਨ ਦੇ ਲਈ ਵਿਆਹ ਕਰਾਇਆ ਸੀ।
ਮੈਂ ਕੋਈ ਬਰਬਾਦ ਨਹੀਂ ਕੀਤੀ ਜ਼ਿੰਦਗੀ, ਠੀਕ ਆ। ਇਹਨਾਂ ਨੇ ਵੀ ਬਾਹਰ ਜਾਣਾ ਸੀ ਤੇ ਸਾਡੇ ਕੋਲੇ ਪੈਸੇ ਨਹੀਂ ਸੀਗੇ ਬਾਹਰ ਲਾਉਣ ਲਈ। Welcome.
ਬਈ ਤੁਹਾਡੇ ਨਾਲ ਜਦੋਂ ਇਹ ਹੁਣ ਬਾਹਰੋਂ ਆਇਆ, ਤੁਹਾਡੇ ਨਾਲ ਗੱਲਬਾਤ ਹੋਈ ਕਿ ਤੁਹਾਨੂੰ ਪਤਾ ਕਿੱਥੋਂ ਲੱਗਾ ਕਿ ਕੁੜੀ ਜਿਹੜੀ ਪੰਜ ਸਾਲਾਂ ਬਾਅਦ ਉਹ ਬਾਹਰੋਂ ਆ ਗਈ ਆ?
ਬ- ਬਾਈ ਇਹਨਾਂ ਦੇ ਪਿੰਡ ਦੇ ਬੰਦੇ ਨੇ ਦੱਸਿਆ ਮੈਨੂੰ।
ਹੂੰ
ਪਿੰਡ ਦੇ ਬੰਦੇ ਨੇ ਮੈਨੂੰ ਸੱਚ ਨਹੀਂ ਆਇਆ ਪਰ ਵੀ ਮੈਂ ਚਲੋ ਮੈਂ ਯਾਰ ਚੱਲ ਦੇਖਦੇ ਆਂ ਚੱਲ ਵੀ ਬੰਦੇ ਗੱਲ ਬੰਦੇ ਨੇ ਸੱਚੀ ਗੱਲ ਕਰੀ ਹੋਣੀ ਆ ਕੋਈ ਬਾਰੀ, ਪਰ ਮੈਨੂੰ ਪਤਾ ਲੱਗ ਗਿਆ ਬਈ ਵੀ ਆਏ ਵੇ ਬਾਹਰੋਂ, ਬਾਈ ਬਾਹਰੋਂ ਆਏ ਨੇ।
ਹੂੰ ਹੂੰ ਫਿਰ ਤੁਸੀਂ ਉਸ ਉਸ ਤੋਂ ਬਾਅਦ ਦੇ ਬੱਚਾ ਬੰਦੇ ਲੈ ਕੇ ਘਰੇ ਗਏ ਇਹਨਾਂ ਦੇ?
ਬਾਈ ਸਰਪੰਚ ਨੂੰ ਬੁਲਾਇਆ ਜੀ ਅਸੀਂ ਆਪਣਾ, ਸਰਪੰਚ ਨੂੰ ਬੁਲਾ ਕੇ ਗੱਲਬਾਤ ਕੀਤੀ ਵੀ ਭਾਈ ਮੇਰੇ ਸਾਡੇ ਨਾਲ ਠੱਗੀ ਵੱਜੀ ਹੈਗੀ।
ਹੂੰ ਹੂੰ
ਫਿਰ ਸਾਨੂੰ ਅਸੀਂ ਇੱਥੇ ਆ ਕੇ ਸੱਥ 'ਚ ਖੜੇ ਹੋਏ ਹਾਂ ਬਾਈ ਹੁਣ।
ਹੂੰ ਹੁਣ ਤੁਸੀਂ ਚਾਹੁੰਦੇ ਕੀ ਆ? ਕੁੜੀ ਦੇ ਨਾਲ ਰਹਿਣਾ, ਕੁੜੀ ਤੁਹਾਨੂੰ ਬਾਹਰ ਲੈ ਕੇ ਜਾਵੇ? ਮਾਤਾ ਜੀ, ਤੁਸੀਂ ਅ, ਇੱਛਾ ਕੀ ਹੈ ਤੁਹਾਡੀ?
ਪੁੱਤ, ਹੁਣ ਤਾਂ ਮੇਰਾ ਪੁੱਤ ਬਚ ਜੇ, ਮੈਂ ਇਹਦੇ ਨਾਲ ਤੋਰ ਕੇ। ਮੇਰਾ ਪੁੱਤ ਕਿੱਥੋਂ ਬਚੂ ਜਦੋਂ ਇੱਥੇ ਅਸੀਂ ਮਾਰ ਸਿੱਟੇ, ਉੱਥੇ ਮਾਰ ਦੂ। ਮੇਰੇ ਤਾਂ ਜਿਹੜਾ ਇਹਨੇ ਕਿੱਲਾ ਵਿਕਿਆ ਆ, ਉਹਦਾ ਕੀ ਕਰਾਂ? ਮੇਰਾ ਪੁੱਤ ਤਾਂ ਕਾਸੇ ਜੋਗਰਾ ਨਹੀਂ ਰਿਹਾ।
ਹੂੰ
ਮੈਂ ਤਾਂ ਇਹਦੇ ਭਰੋਸਾ ਨਹੀਂ, ਮੈਂ ਕਿੱਥੇ ਤੋਰ ਦੂੰਗੀ ਹੁਣ। ਪੁੱਤ ਇਹਦੇ ਨਾਲ ਲੈ ਜੂਗੇ ਪੁੱਛ।
ਹੂੰ
ਇਹ ਕਹਿੰਦੀ ਅਨਪੜ੍ਹ, ਮੇਰਾ ਪੁੱਤ ਪੂਰੀਆਂ ਦਸ ਪੜਿਆ।
ਹਾਂ, ਇਹ ਕਹਿੰਦੀ ਅਨਪੜ੍ਹ, ਦਸ ਪੜਾਇਆ ਪੁੱਤ ਮੈਂ, ਲੋਕਾਂ ਨੇ ਕੱਤ ਤੁੰਮ ਕੇ ਦਿਹਾੜੀਆਂ ਕਰਕੇ ਪੜਾਇਆ ਸੀ। ਇਹ ਕਹਿੰਦੀ ਅਨਪੜ੍ਹ, ਇਹਦੇ ਭਰਾ ਨਾਲ ਬਣੇ ਭਾਜੀਆਂ ਪਿੱਟੀ ਦੀ ਨਾਲ ਫੇਰ ਪਤਾ ਲੱਗੇ ਮੇਰਾ ਘਰ ਪੱਟਤਾ ਇਹਨੇ। ਜੇ ਮੇਰਾ ਪੁੱਤ ਮਰ ਜਾਂਦਾ, ਪੁੱਤ ਮੈਂ ਕਿੱਧਰ ਜਾਂਦੀ ਵੇ? ਮੇਰਾ ਘਰ ਕਿਵੇਂ ਵਸੂਗਾ, ਮੈਨੂੰ ਐਂ ਤਾਂ ਦੱਸ। ਪੰਜ ਸਾਲ ਝੱਕੀ ਗਏ, ਆਊਗੀ ਬੁਲਾਊਗੀ। ਮੈਂ ਪੁੱਛਦੀ ਵੇ ਪੁੱਤ ਫੋਨ ਆਇਆ? ਨਾ ਮਾਂ ਆਇਆ ਨੀ। ਵੇ ਪੁੱਤ ਅੱਜ ਫੋਨ ਆਇਆ? ਨਾ ਮਾਂ। ਸਾਡਾ ਪੁੱਤ ਹੱਥਾਂ 'ਚ ਟੁੱਕ ਸੁੱਕ ਜਾਂਦਾ ਸੀ, ਅਸੀਂ ਤਾਂ ਬਾਹਰ ਢਾ ਕੇ ਰੱਖਦੇ ਹਾਂ, ਬੇਸ਼ਰਮੀ ਦੇ ਮਾਰ ਲੋਕ ਮਿਹਣੇ ਮਾਰਦੇ ਆ, ਕਿਵੇਂ ਤੋਰਾਂ ਇਹਦੇ ਨਾਲ, ਮੈਨੂੰ ਐ ਦੱਸ ਹੁਣ ਕੀ ਬਣੂ ਸਾਡੇ ਘਰ ਦਾ? ਸਾਡੇ ਕੋਲ ਤਾਂ ਜ਼ਮੀਨ ਨਹੀਂ ਰਹੀ, ਖਾਣ ਨੂੰ ਦਾਣੇ ਨਹੀਂ, ਕੱਖਾਂ ਜੋਗਰਾ ਥਾਂ ਬਚਿਆ ਪੁੱਤ ਵੇ।
ਸਾਰੀ ਜ਼ਮੀਨ ਜਿਹੜੀ ਵਿਕ ਗਈ ਆ ਉਹਨਾਂ ਦੀ। ਤੇ ਤੁਸੀਂ ਚਲੋ ਐਂਡ ਤੇ ਆਪਾਂ ਇਹ ਗੱਲ ਕਰਦੇ ਹਾਂ, ਤੁਸੀਂ ਹੁਣ ਪਰਿਵਾਰ ਦੇ ਨਾਲ ਕੀ ਪਾਸਪੋਰਟ ਇਹਨਾਂ ਕੋਲੇ ਤੁਹਾਡਾ, ਤੁਸੀਂ ਬਾਹਰ ਜਾ ਨਹੀਂ ਸਕਦੇ।
ਹਾਂਜੀ,
ਹੁਣ ਤੁਹਾਡੀ ਇਹ ਗਾਰੰਟੀ ਕੀ ਕਿ ਤੁਸੀਂ ਮੁੰਡੇ ਨੂੰ ਬਾਹਰ ਲੈ ਕੇ ਜਾਓਗੇ?
ਦੇਖੋ, ਵਿਸ਼ਵਾਸ ਕਰਨਾ ਇਹਨਾਂ ਦੀ ਮਰਜ਼ੀ ਆ, ਪਰ ਮੈਂ ਫਿਰ ਵੀ ਮਾਤਾ ਨੂੰ,
ਹੂੰ ਪਰ ਤੁਸੀਂ ਵਿਸ਼ਵਾਸ ਦਾ ਵਿਸ਼ਵਾਸਘਾਤੀ ਕਰਤਾ ਪਹਿਲਾਂ।
ਉਹ ਮੇਰੀ ਗੱਲ ਸੁਣੋ, ਫਿਰ ਵੀ ਮੈਂ ਮਾਤਾ ਨੂੰ ਕਹਿੰਦੀ ਆ ਵੀ ਕੋਈ ਗੱਲ ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੇ ਪੁੱਤ ਨੂੰ ਇੱਕ ਵਾਰ ਬਾਹਰ ਕੱਢ ਦੂੰਗੀ, ਠੀਕ ਆ?
ਸਹਿਮਤ ਹੋ ਮਾਤਾ ਜੀ?
ਪੁੱਤ ਮੈਂ ਸਹਿਮਤ ਕਿਵੇਂ ਹੋਵਾਂ? ਪੰਜ ਸਾਲ ਦਾ ਮੇਰੇ ਪੁੱਤ ਨੇ ਕਿਵੇਂ ਗੁਜ਼ਾਰਿਆ, ਉਹਨੂੰ ਪੁੱਛ ਕੇ ਦੇਖ।
ਦੇਖੋ, ਹੁਣ ਵਿਸ਼ਵਾਸ ਤਾਂ ਇਹਨਾਂ ਨੂੰ ਕਰਨਾ ਪੈਣਾ।
ਹੁਣ ਇੰਨਾ ਤਾਂ ਵਿਸ਼ਵਾਸ ਕਰ ਲਿਆ, ਹਜੇ ਹੋਰ ਕਰੀ ਪਾਸਪੋਰਟ ਨਹੀਂ ਮੈਂ ਦਿੰਦੀ ਉਹਨਾਂ ਚਿਰ ਨਾ।
ਫਿਰ ਇਸ ਤੋਂ ਫਿਰ ਇਸ ਤੋਂ ਬਾਅਦ ਹੋਰ ਤਾਂ ਕੋਈ ਹੱਲ ਨਹੀਂ ਸਰ।
ਜਿੰਨਾ ਤੱਕ ਬਈ ਜਿਹੜੇ ਸਾਡੇ ਜ਼ਮੀਨ ਵੇਚੀ ਹੈ, ਠੀਕ ਹੈ ਨਾ, ਮੇਰੀ ਜ਼ਮੀਨ ਛੁਡਾ ਕੇ ਦੇ ਦੇਣਾ, ਅਸੀਂ ਪਾਸਪੋਰਟ ਦੇ ਦਾਂਗੇ।
ਹਾਂ, ਸਾਨੂੰ ਨਹੀਂ ਲੋੜ ਇਹਦੀ ਕੈਨੇਡਾ ਦੀ।
ਜ਼ਮੀਨ ਛੁਡਾਓਗੇ? ਜ਼ਮੀਨ ਛੁਡਾਓਗੇ ਪਹਿਲਾਂ?
ਮੈਂ ਇੱਕ ਕੁਛ ਹੀ ਕਰ ਸਕਦੀ ਹਾਂ, ਜਾਂ ਤਾਂ ਮੈਂ ਜ਼ਮੀਨ ਛਡਾ ਸਕਦੀ ਹਾਂ ਜਾਂ ਇਹਨਾਂ ਨੂੰ ਬਾਹਰ ਲਿਜਾ ਸਕਦੀ ਹਾਂ।
ਤੁਸੀਂ ਕੀ ਚਾਹੁੰਦੇ ਹੋ, ਜ਼ਮੀਨ ਬਾਹਰ ਜਾਣਾ ਜਾਂ ਜ਼ਮੀਨ ਛੁਡਾਉਣੀ ਹੈ?
ਤੁਸੀਂ ਕੀ ਚਾਹੁੰਦੇ ਹੋ?
ਨਹੀਂ ਬਾਈ, ਮੈਂ ਬਾਹਰ ਜਾਣੀ ਨਹੀਂ ਹੁਣ।
ਜ਼ਮੀਨ ਹੀ ਛਡਾ ਦੇਵੇ ਪੁੱਤ ਸਾਡੀ, ਸਾਨੂੰ ਨਹੀਂ ਲੋੜ। ਅਸੀਂ ਤਾਂ ਦੋ ਮਣ ਦਾਣੇ ਬੀਜਾਂਗੇ, ਖਾ ਲਾਂਗੇ, ਜਿਉਂਦੇ ਤਾਂ ਰਹਿ ਜਾਂਗੇ। ਇਹ ਮੇਰੇ ਪੁੱਤ ਨੂੰ ਮਰਵਾ ਦੂ, ਉੱਥੇ ਜਾ ਕੇ ਮਾਰ ਦੂ, ਮੈਨੂੰ ਨਹੀਂ ਪੁੱਤ ਭਰੋਸਾ ਨਾ, ਮੈਂ ਤਾਂ ਤੇਰੇ ਪੈਰੀਂ ਹੱਥ ਲਾਉਂਦੀ ਆ, ਮੇਰਾ ਪੁੱਤ ਬਚਵਾ ਦੇ ਬਸ।
ਨਹੀਂ ਨਹੀਂ ਮਾਤਾ ਜੀ, ਪੈਰੀ ਹੱਥ ਨਹੀਂ।
ਇਹਨੂੰ ਕਹਿ ਦੇ ਮੇਰੀ ਤਾਂ ਜ਼ਮੀਨ ਛਡਾ ਦੇ, ਮੇਰੇ ਪੁੱਤ ਦੇ ਨਾਂ ਕਰਾ ਦੇ ਵਾਪਸ, ਮੈਨੂੰ ਨਹੀਂ ਲੋੜ ਇਹਦੀ ਕੈਨੇਡਾ ਦੀ। ਮੱਥਾ ਟੇਕਿਆ ਇਹਨੂੰ, ਇਹੋ ਜੀ ਨਾ ਕਿਸੇ ਦੇ ਘਰੇ ਜੰਮੇ ਤੀ ਡੈਡ।
ਹੂੰ ਤਾਂ ਬਈ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਰਿਵਾਰ ਦੇ ਜਿਹੜੇ ਇਦਾਂ ਦੀਆਂ ਪੰਜਾਬ ਦੀਆਂ ਕਹਾਣੀਆਂ, ਇੱਥੇ ਵੀ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨੂੰ ਲੈ ਕੇ?
ਇਹ ਤਾਂ ਵੀਰੇ ਸਾਰੇ ਇਹੀ ਹਾਲਾਤ ਹੋਏ ਪਏ ਹੈਗੇ।
ਹੂੰ
ਪਿੱਛੇ ਜੇ ਵੀ ਰੌਲਾ ਪੈ ਕੇ ਹਟਿਆ ਗਾ ਦੇ ਕਿੰਨਾ ਉੱਥੇ ਆ, ਜਿਵੇਂ ਚੰਡੀਗੜ੍ਹ ਦੇ ਵਿੱਚ ਜਿਹੜਾ ਸਿਸਟਮ ਖੋਲ੍ਹਿਆ ਇਹ ਠੱਗੀ ਠੋਰੀ ਦੇ, ਉੱਥੇ ਵੀ ਬਹੁਤ ਜ਼ਿਆਦਾ ਇਹ ਰੌਲਾ ਪੈ ਕੇ ਹਟਿਆ। ਬਹੁਤ ਜਣਿਆਂ ਨੇ, ਜਿਹੜੇ ਬੰਦੇ ਨਾਮੀ ਬੰਦੇ ਆ, ਉਹਨਾਂ ਨੇ ਬਹੁਤ ਆਵਾਜ਼ ਵੀ ਉਠਾਈ ਹੈ, ਪਰ ਇਹ ਬੰਦ ਨਹੀਂ ਹੋ ਰਿਹਾ।
ਤੁ- ਤੁਹਾਡੇ ਹਿਸਾਬ ਦੇ ਵਿੱਚ
ਇਹ ਕੋਈ ਸਰਕਾਰ ਜੇ ਕੋਈ ਹੱਲ ਕਰੇ ਤਾਂ ਤਾਂ ਹੋ ਸਕਦਾ, ਨਹੀਂ ਹੱਲ ਇਹਦਾ ਕੋਈ ਨਹੀਂ ਬਾਈ।
ਹੂੰ ਤਾਂ ਜੋ ਹੁਣ ਜਿਹੜਾ ਮਾਮਲਾ ਉਲਝਿਆ ਹੋਇਆ ਇੱਥੇ, ਤਾਂ ਤੁਸੀਂ ਤੁਹਾਡੇ ਹਿਸਾਬ ਦੇ ਵਿੱਚ ਤੁਸੀਂ ਪਿੰਡ ਦੇ ਮੋਹਤਬਾਰ ਹੋ, ਪੰਚ ਹੋ, ਫੈਸਲਾ ਕੀ ਹੋਣਾ ਚਾਹੀਦਾ?
ਫੈਸਲਾ ਤਾਂ ਹੁਣ ਇਹਨਾਂ ਦੇ ਆਪ ਦੇਖਣਾ ਇਹਨਾਂ ਨੇ ਵੀ, ਜਾਂ ਜਿਵੇਂ ਹੁਣ ਉਹਨਾਂ ਦੀ ਵਿਚਾਰੇ ਦੀ ਜ਼ਮੀਨ ਦੱਸੀ ਜਾਂਦੇ ਆ ਉਹ, ਤੇ ਉਹਨਾਂ ਦੀ ਜ਼ਮੀਨ ਇਹ ਛਡਵਾ ਦੇਣ।
ਹੂੰ ਤਾਂ ਪਿੰਡ ਦੇ ਜਿਹੜੇ ਪੰਚ ਪੰਚ ਸਰਪੰਚ ਆ, ਉਹ ਗੱਲ ਕਹਿ ਰਹੇ ਆ ਕਿ ਜ਼ਮੀਨ ਛੁਡਾ ਕੇ ਦੇ ਦਿਓ, ਜਿਹੜੇ ਉਹਨਾਂ ਦੀ ਜ਼ਮੀਨ ਵਿਕੀ ਆ ਦੋ ਕਿੱਲੇ, ਉਹ ਤੁਸੀਂ ਵਾਪਸ ਕਰਵਾ ਕੇ ਦਿਓਗੇ?
ਹਾਂਜੀ, ਮੈਂ ਤੁਹਾਨੂੰ ਕਹਿ ਹੀ ਦਿੱਤਾ ਵੀ ਮੈਂ ਗਾਰੰਟੀ ਦੇਖੋ, ਵਿਸ਼ਵਾਸ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ ਨਾ, ਜਾਂ ਲਿਖ ਕੇ ਲੈ ਲੈਣ ਮੈਥੋਂ, ਹੋਰ ਤਾਂ ਮੈਂ ਇਸ ਤੋਂ ਬਾਅਦ ਕੁਝ ਕਰ ਨਹੀਂ ਸਕਦੀ।
ਕੀ ਗਾਰੰਟੀ ਆ ਉਸ ਚੀਜ਼ ਦੀ? ਹੂੰ ਹੂੰ
ਬਾਕੀ ਮੈਂ ਪੰਚਾਇਤ ਖੜੀ ਆ, ਠੀਕ ਆ, ਮੈਂ ਇਹਨਾਂ ਦੇ ਸਾਹਮਣੇ ਜੋ ਵੀ ਆ ਲਿਖ ਲਿਖਾ ਕਰ ਲੈਣ।
ਨੀ ਬੈਰ ਨੇ ਮਹਾਰਾਜ ਮੂਹਰੇ ਨੰਦ ਲੈ ਕੇ ਮੇਰੇ ਪੁੱਤ ਨਾਲ ਮੁੱਕਰ ਗਈ। ਨੀ ਪਿੰਨ ਦੀ ਛਾਈ ਤੇ ਕੀ ਵਿਸ਼ਵਾਸ ਕਰਾਂ ਮੈਂ? ਤੂੰ ਕਹਿੰਦੀ ਆਂ ਲਿਖ ਕੇ ਲੈ ਲੈ। ਨੀ ਮੇਰੇ ਤਾਂ ਘਰ ਦੇ ਭਾਂਡੇ ਬਕਿਆ ਤੇ ਮੈਂ ਰੱਬ ਨੂੰ ਮੰਨਿਆ ਸੀ ਵੀ ਰੱਬ ਨੂੰ ਮੰਨ ਕੇ ਲੋਕ ਸਚਾਈ ਤੇ ਉਤਰਦੇ ਨੇ। ਬੈਰ ਨੇ ਮਹਾਰਾਜ ਮੂਹਰੇ ਨੰਦ ਲੈ ਕੇ ਲਾਵਾਂ ਲੈ ਕੇ ਐਡਾ ਕਾਰਾ ਕਰਤਾ। ਪੰਜ ਸਾਲਾਂ 'ਚ ਦੇਖ ਲੈ ਕੀ ਬਣ ਜਾਂਦਾ। ਜੇ ਮੇਰਾ ਪੁੱਤ ਮਰ ਜਾਂਦਾ ਸਵਾਹ ਵੀ ਨਹੀਂ ਸੀ ਤੇ ਆਉਣੀ।
ਹੂੰ
ਅਸੀਂ ਕੀ ਕਰਾਂਗੇ ਤੇਰੇ ਪੈਸੇ ਨੂੰ? ਹੁਣ ਤੇਰੇ ਕਾਹਤੇ ਵਿਸ਼ਵਾਸ ਕਰੀਏ ਅਸੀਂ?
ਹੂੰ
ਪੈਨ ਤੇ ਵਿਸ਼ਵਾਸ ਕਰਾਂ ਮਹਾਰਾਜ ਤੇ ਜਿਹੜਾ ਤੂੰ ਕਰਿਆ ਨਾ।
ਹੂੰ
ਮੇਰੀ ਗੱਲ ਸੁਣੋ ਮਾਤਾ, ਗੱਲਾਂ ਵਧਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਠੀਕ ਆ?
ਤੂੰ ਮਹਾਰਾਜ ਨੂੰ ਭੁੱਲ ਗਈ।
ਹੂੰ
ਬਾਕੀ ਵਿਸ਼ਵਾਸ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ।
ਇਹ ਲੋਕ ਤੋਂ ਦੁਖੀ ਹੋਵਾਂਗੇ।
ਤੁਸੀਂ ਇੰਨੇ ਹੰਕਾਰ ਦੇ ਵਿੱਚ ਹੁਣ ਵੀ ਬੋਲ ਰਹੇ ਹੋ, ਤੁਹਾਨੂੰ ਪਛਤਾਵਾ ਹੈ ਇਸ ਚੀਜ਼ ਦਾ?
ਤੇ ਸਰ ਹੁਣ ਕੀ ਕੀ ਪਛਤਾਵਾ ਹੋਣਾ?
ਇਹਨੂੰ ਕੀ
ਪਛਤਾਵਾ ਦੇਈ ਤੁਹਾਨੂੰ?
ਮੈਨੂੰ ਕੋਈ ਪਛਤਾਵਾ ਨਹੀਂ ਹੋਣਾ।
ਇਹਨੂੰ ਕੀ ਪਛਤਾਵਾ ਹੈ? ਜਿਹੜੀ ਨੇ ਮਹਾਰਾਜ ਦਾ ਭੈ ਨਹੀਂ ਮੰਨਿਆ ਪੁੱਤ, ਇਹ ਪਛਤਾਵੇ ਦਾ ਭੈ ਮੰਨੂਗੀ? ਤੈਨੂੰ ਲੱਗਦਾ ਵੀ ਇਹ ਡਰਦੀ ਆ ਰੱਬ ਤੋਂ? ਇਹਨਾਂ ਦਾ ਰੱਬ ਡਰਾ ਰੱਖਿਆ ਹੀ ਇਹਨੇ ਲੈ ਕੇ ਉਹ ਚਾਰ ਕੁ ਨੰਬਰ ਜਾਂ ਬੈਂਡ ਜੇ। ਇਹਨਾਂ ਨੇ ਤਾਂ ਰੱਬ ਪੈਰਾਂ 'ਚ ਰੋਲ ਨਾਲ ਕਰ ਰੱਖਿਆ ਹੈਗਾ। ਸੌਹਾਂ ਖਾਂਦੀਆਂ ਨੇ, ਨੰਦ ਲੈਂਦੀਆਂ ਨੇ, ਪਰ ਭੁੱਲ ਜਾਂਦੀਆਂ ਨੇ ਪੈਸੇ ਦੀ ਨੇਰੀ ਜਾ ਕੇ। ਐ ਤਾਂ ਨਹੀਂ ਦੇਖਦੀਆਂ ਮਾਵਾਂ ਦੇ ਪੁੱਤ ਮਰ ਜਾਣਗੇ। ਪੁੱਤ ਜੰਮੇਗੀ ਫੇਰ ਪੁੱਤ ਦੀ ਪੀੜ ਦਾ ਪਤਾ ਲੱਗੂ, ਤੇਰੇ ਭਰਾ ਨਾਲ ਬਣੇ ਫੇਰ ਤੈਨੂੰ ਪਤਾ ਲੱਗੇ ਕਿਵੇਂ ਘਰ ਪੱਟੀ ਦੇ ਆ। ਹਾਂ, ਫੇਰ ਦੁੱਖ ਲੱਗੂ ਤੈਨੂੰ। ਮੈਂ
ਤੁਹਾਨੂੰ ਕੀ ਲੱਗਦਾ ਬਾਈ ਫਿਰ, ਕੀ ਤੁਹਾਡੇ ਮਾਤਾ ਇਮੋਸ਼ਨਲ ਨੇ, ਦੁਖੀ ਆ, ਕਿਉਂਕਿ ਪੰਜ ਸਾਲ ਪਰਿਵਾਰ ਕਿਹੜੀ ਸਥਿਤੀ ਦੇ ਵਿੱਚ ਰਿਹਾ ਉਹ ਵੀ ਸਾਨੂੰ ਪਤਾ ਲੱਗ ਗਿਆ। ਹੁਣ ਐਂਡ ਤੇ ਤੁਹਾਡਾ ਕੀ ਫੈਸਲਾ?
ਬਈ ਫੈਸਲਾ ਤਾਂ ਬਸ ਆਈ ਆ ਬਈ ਯਾਰ, ਹੁਣ ਕੀ ਕਹਿ ਸਕਦੇ ਆ। ਹੁਣ ਦੇਖੋ ਆਪਾਂ ਨੂੰ ਪੂਰਾ ਯਕੀਨ ਸੀਗਾ, ਠੀਕ ਹੈ ਨਾ? ਯਕੀਨ ਕਰਕੇ ਹੀ ਆਪਾਂ ਮਤਲਬ ਕਿ ਬਾਹਰ ਤੋਰੀ ਆ, ਠੀਕ ਹੈ ਨਾ?
ਹੁਣ ਨਾ ਪੁੱਤ ਯਕੀਨ ਕਰੀ, ਹੁਣ ਨਾ ਕਰੀ, ਆਪਾਂ ਨੂੰ ਨਹੀਂ ਲੋੜ ਨਾ ਮੇਰਾ ਸ਼ੇਰ ਮੇਰੇ ਕੋਲੇ ਰਹਿ ਬਸ, ਮੈਨੂੰ ਤਾਂ ਤੇਰੀ ਲੋੜ ਆ, ਮੈਨੂੰ ਨਹੀਂ ਪੈਸੇ ਦੀ ਲੋੜ ਨਾ।
ਨਹੀਂ ਨਹੀਂ।
ਸਾਡਾ ਤਾਂ ਭਰਾਵਾ ਜਿਹੜਾ ਕਿੱਲਾ ਵਿਕਿਆ ਉਹ ਵਾਪਸ ਕਰਾ ਦੇ, ਮੈਂ ਤਾਂ ਇਹਦੇ ਮੱਥੇ ਨਹੀਂ ਲੱਗਣਾ ਨਾ, ਮੈਂ ਮੇਰੇ ਪੁੱਤ ਨੂੰ ਮੱਥੇ ਲਾਵਾਂ ਇਹਦੇ ਇਹੀ ਡੈਣ ਦੇ ਨਾ।
ਲੋ ਤਾਂ ਕੀ ਹੁਣ ਫੈਸਲਾ ਕੀ ਹੋਇਆ ਕਿ ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਦੋ ਕਿੱਲੇ ਜਿਹੜੇ ਵਿਕੇ ਆ ਉਹ ਵਾਪਸ ਕਰਵਾ ਕੇ ਦਿਓ?
ਕੋਈ ਗੱਲ ਨਹੀਂ ਸਰ, ਕਰਵਾ ਦੂੰਗੀ।
ਹੂੰ ਮੈਂ ਪੂਰੀ ਪਿੰਡ ਦੀ ਪੰਚ ਆ ਜਿਹੜੀ, ਤਾਂ ਇੱਕ ਜਿਹੜੀ ਸਨਮਾਨਜਨਕ ਜਿਹੜੀ ਉਹ ਪੰਚਾਇਤ ਹੁੰਦੀ ਆ, ਇਹ ਤੁਸੀਂ ਗੱਲ ਕਹਿ ਰਹੇ ਹੋ ਪੂਰੀ ਪੰਚਾਇਤ ਦੇ ਵਿੱਚ ਹੁਣ?
ਹਾਂਜੀ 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 ਸਰ, ਮੈਂ ਕਹਿ ਰਹੀ ਹਾਂ, ਮੈਂ ਆਪਣੇ ਵਾਅਦੇ ਤੋਂ ਨਹੀਂ ਮੁੱਕਰਦੀ।
ਜੀ। ਹੂੰ
ਪਹਿਲਾਂ ਕਿੱਧਰ ਗਿਆ ਤੇਰਾ ਵਾਅਦਾ? ਨਹੀਂ ਤੂੰ ਮੇਰੇ ਪੁੱਤ ਨੂੰ ਲੈ ਜਾਂਦੀ, ਨਹੀਂ ਇਹਦੀ ਕਿਉਂ ਜ਼ਿੰਦਗੀ ਬਰਬਾਦ ਕਰੀ?
ਦੇਖੋ ਮਾਤਾ, ਹੁਣ ਆਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ ਨਾ?
ਆਹੋ, ਤੇਰੇ ਕੋਲ ਤਾਂ ਫਾਇਦਾ ਹੈ ਨਹੀਂ, ਤੂੰ ਤਾਂ ਬਣ ਗਈ ਟੀਲੀ ਦਾ ਬੇਰ, ਤੂੰ ਤਾਂ ਟੀਲੀ ਦਾ ਬੇਰ ਬਣ ਗਈ। ਨੀ ਤੈਨੂੰ ਕੌਣ ਸਿਆਣਦਾ ਸੀ? ਚਟਨੀ ਨਾਲ ਰੋਟੀਆਂ ਖਾਂਦੀ ਖਾਂਦੀ ਹੁਣ ਤੂੰ ਬ੍ਰੈਡਾਂ ਤੇ ਆ ਗਈ। ਨੀ ਹੁਣ ਤੂੰ ਆ ਗਈ ਕੁਲਚਿਆਂ ਤੇ, ਨੀ ਤੂੰ ਹੁਣ ਖਾਂਦੀ ਆਂ ਬਰਗਰ। ਤੈਨੂੰ ਕਿਤੇ ਹੁਣ ਇਹ ਗੱਲਾਂ ਚੰਗੀਆਂ ਲੱਗਦੀਆਂ ਨੇ ਸਾਡੀਆਂ? ਨੀ ਉਹਦੇ ਤਾਂ ਤੂੰ ਐਂ ਬਹਿ ਗਈ ਸੀ ਨੀਵੀਂ ਪਾ ਕੇ, ਨੀ ਡੈਣੇ ਨੀ ਨਾਗਣੇ, ਨੀ ਖਾ ਗਈ ਤੀ ਤੂੰ ਸਾਨੂੰ ਮਾਂ ਪੁੱਤਾਂ ਨੂੰ।
ਇਹ ਮਾਮਲਾ ਜਿਹੜਾ ਪੰਜਾਬ ਦੇ ਬਹੁਤੇ ਪਿੰਡਾਂ ਦੀ ਕਹਾਣੀ ਆ, ਜ਼ਿਲ੍ਹਾ ਬਠਿੰਡੇ ਦੀ ਜਿਹੜੀ ਇਹ ਨਵੀਂ ਕਹਾਣੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਇੱਕ ਚੰਗੇ ਭਵਿੱਖ ਦੇ ਲਈ ਕੁੜੀਆਂ ਨੇ ਜਿਹੜੀਆਂ ਆਈਲੈਟਸ ਕਰਦੀਆਂ ਨੇ, ਇਹ ਵੀ ਇੱਕ ਜਿਹੜੀ ਰੀਤ ਆ ਚੱਲੀ ਹੋਈ ਆ ਕਿ ਇਹ ਵਪਾਰ ਬਣ ਗਿਆ। ਜਿਹੜਾ ਆਈਲੈਟਸ ਹੈ ਇੱਕ ਤਰ੍ਹਾਂ ਦਾ ਜਿਹੜਾ ਵਪਾਰ ਹੈ ਇਹ, ਤੇ ਵਪਾਰ ਆ ਵਿੱਚ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਹੈ ਉਹ ਬਿਲਕੁਲ ਪਿੱਛੇ ਛੁੱਟਦੀ ਜਾ ਰਹੀ ਹੈ। ਤਾਂ ਨਵਾਂ ਮਾਮਲਾ ਜਿਹੜਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਸਾਹਮਣੇ ਆਇਆ, ਕੁੜੀ ਪੰਜਾਂ ਸਾਲਾਂ ਬਾਅਦ ਜਿਹੜੀ ਆ ਬਾਹਰੋਂ ਚੋਰੀਓਂ ਆਈ ਆ ਆਪਣੇ ਪੇਕੇ ਪਰਿਵਾਰ ਨੂੰ ਮਿਲਣ। ਮੁੰਡੇ ਨੂੰ ਪਤਾ ਲੱਗਦਾ, ਮੁੰਡੇ ਦੇ ਪਰਿਵਾਰ ਨੂੰ ਪਤਾ ਲੱਗਦਾ ਕਿ ਕੁੜੀ ਆ ਜਿਹੜੀ ਉਹ ਬ- ਬਾਹਰੋਂ ਆਈ ਆ। ਤਾਂ ਪੂਰੀ ਪੰਚਾਇਤ ਨਾਲ ਲੈ ਕੇ ਅੱਜ ਪਿੰਡ ਦੇ ਵਿੱਚ ਖੜੇ ਆ ਅਸੀਂ। ਫੈਸਲਾ ਇਹ ਹੋਇਆ, ਜਿਹੜਾ ਪਾਸਪੋਰਟ ਆ ਉਹ ਮੁੰਡੇ ਦੇ ਕੋਲੇ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰਾ ਪਾਸਪੋਰਟ ਮੋੜ ਦਿਓ, ਮੈਂ ਬਾਹਰ ਲੈ ਕੇ ਜਾਊਂਗੀ। ਹੁਣ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਕਿ ਫੈਸਲਾ ਅਸਲ ਦੇ ਵਿੱਚ ਕੀ ਹੋਣਾ ਚਾਹੀਦਾ। ਕੁੜੀ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀ ਜ਼ਮੀਨ ਵਿਕੀ ਆ ਦੋ ਕਿੱਲੇ, ਜਿਹੜਾ ਪਰਿਵਾਰ ਇੰਨਾ ਕੋਈ ਵਧੀਆ ਸਥਿਤੀ ਦੇ ਵਿੱਚ ਨਹੀਂ ਸੀਗਾ, ਦੋ ਕਿੱਲੇ ਵਾਹਣ ਸੀ ਜਿਹਦੇ ਵਿੱਚੋਂ ਡੇਢ ਕਿੱਲਾ ਵੇਚ ਕੇ ਇਸ ਕੁੜੀ ਨੂੰ ਬਾਹਰ ਤੋਰਿਆ ਸੀਗਾ ਮੁੰਡੇ ਨੇ ਤੇ ਮੁੰਡੇ ਦੇ ਪਰਿਵਾਰ ਨੇ। ਤੇ ਰੁਜ਼ਗਾਰ ਦੇ ਲਈ ਜਿਹੜੀ ਆ ਉਹ ਪੰਜ ਕਨਾਲਾਂ ਜ਼ਮੀਨ ਮਹਿਜ਼ ਕੋਲੇ ਰਹਿ ਗਈ ਸੀ ਤੇ ਮੁੰਡਾ ਦਿਹਾੜੀਆਂ ਕਰਦਾ ਸੀਗਾ ਫੈਕਟਰੀਆਂ ਦੇ ਵਿੱਚ। ਤੇ ਮੁੰਡੇ ਨੂੰ ਮਰਦੇ ਨੂੰ, ਸਪਰੇਹਾਂ ਪੀਂਦੇ ਨੂੰ ਸੀਰੀ ਨੇ ਕਿਹਾ ਕਿ ਬਹੁਤ ਵਾਰੀ ਅਸੀਂ ਬਚਾਇਆ। ਇਹ ਪੰਜਾਬ ਦੇ ਬਹੁਤੇ ਪਿੰਡਾਂ ਦੀ ਕਹਾਣੀ ਹੈ ਤੇ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹ ਆਈਲੈਟਸ ਦੇ ਨਾਂ ਤੇ ਕੁਰਾਹੇ ਪੈ ਰਹੀ ਹੈ। ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਹੈ ਪਿੱਛੇ ਛੁੱਟਦੀ ਜਾ ਰਹੀ ਹੈ। ਹੁਣ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਕਿ ਫੈਸਲਾ ਕੀ ਹੋਣਾ ਚਾਹੀਦਾ। ਜੁੜੇ ਰਹੋ।